ਦੋਸਤੋ, ਗਰਮੀ ਦੀਆਂ ਛੁੱਟੀਆਂ ਦਾ ਨਾਮ ਸੁਣਦੇ ਬੱਚਿਆਂ ਦੇ ਮੂੰਹ ਤੇ ਕਿੱਡੀ ਵੱਡੀ ਸਮਾਈਲ ਆਉਂਦੀ ਹੈ, ਕਿਉਂਕਿ ਬੱਚਿਆਂ ਨੂੰ ਚਾਅ ਚੜ੍ਹ ਜਾਂਦਾ ਨਾਨਕੇ ਘਰ ਜਾਣ ਦਾ, ਆਪਣੇ ਨਾਨੇ ਨਾਨੀ, ਮਾਮੇ ਮਾਮੀ, ਮਾਸੀ ਨੂੰ ਮਿਲਣ ਦਾ। ਤੇ ਉੱਥੇ ਜਾਂਦਿਆਂ ਹੀ ਉਹਨਾਂ ਨੂੰ ਨਾਨੀ ਦਾ ਵਿਹੜਾ ਸਵਰਗ ਤੋਂ ਘੱਟ ਮਹਿਸੂਸ ਨਹੀਂ ਹੁੰਦਾ, ਜਿੱਥੇ ਸਾਰੇ ਉਹਨਾਂ ਨੂੰ ਗਲਵੱਕੜੀਆਂ ਪਾ ਪਾ ਕੇ ਮਿਲਦੇ ਆ। ਬੱਚੇ ਰੱਜ ਰੱਜ ਕੇ ਸ਼ੋਰ ਮਚਾਉਂਦੇ ਹੈ ਤੇ ਉੱਥੇ ਉਹਨਾਂ ਨੂੰ ਉਹਨਾਂ ਦੀ ਮਾਂ ਦੀ ਡਾਂਟ ਦਾ ਵੀ ਕੋਈ ਡਰ ਨਹੀਂ ਹੁੰਦਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇ ਮਾਂ ਨੇ ਇੱਥੇ ਆ ਕੇ ਡਾਂਟਿਆ ਤੇ ਮਾਂ ਦੀ ਮਾਂ ਯਾਨੀ nani ਉਹਨੂੰ ਰੋਕ ਹੀ ਲਏਗੀ। ਮਨਪਸੰਦ ਖਾਣਾ ਤੇ ਉਸ ਤੋਂ ਬਾਅਦ ਜਿਹੜੇ ਰੱਜ ਰੱਜ ਕੇ ਕੁਲਫੀਆਂ ਖਾਣਾ, ਇਹਦਾ ਇੱਕ ਅਲੱਗ ਹੀ ਆਨੰਦ ਹੈ ਦੋਸਤੋ। ਉਸ ਤੋਂ ਬਾਅਦ ਗੱਲ ਆਉਂਦੀ ਹੈ ਅੰਬਾਂ ਦੀ। ਮੈਂ ਕਹਿੰਦੀ nani ਦੇ ਘਰ ਦੇ ਅੰਬ ਇੰਨੇ ਮਿੱਠੇ, ਇੰਨੇ ਸਵਾਦ ਲੱਗਦੇ ਹੈ। ਇਹ ਮੈਨੂੰ ਲੱਗਦਾ ਸੀ ਪਹਿਲਾਂ ਕਿ nani ਦੇ ਘਰ ਦੇ ਜਿਹੜੇ ਅੰਬ ਹੈ ਇਹ ਬੜੇ ਮਿੱਠੇ ਹੈ, ਤੇ ਜਦੋਂ ਹੁਣ ਮੈਂ ਮਹਿਸੂਸ ਕੀਤਾ ਤੇ ਮੈਨੂੰ ਲੱਗਿਆ ਕਿ ਅਸੀਂ ਜਾਂਦੇ ਉਸ ਮੌਸਮ ਵਿੱਚ ਆ nani ਦੇ ਘਰ, ਜਦੋਂ ਅੰਬ ਚੂਸਣ ਵਾਲੇ ਆ ਜਾਂਦੇ ਆ ਔਰ ਪੱਕੇ ਹੋਏ ਅੰਬ ਆ ਜਾਂਦੇ ਆ। ਬੱਚੇ ਬਿਲਕੁਲ ਸਵਰਗ ਦਾ ਆਨੰਦ ਲੈਂਦੇ ਆ ਔਰ ਗੋਲਡਨ ਟਾਈਮ ਸਾਰੀ ਉਮਰ ਯਾਦ ਰੱਖਦੇ ਆ nani ਦੇ ਘਰ ਦਾ। ਇਹ ਤਾਂ ਹੈ ਬੱਚਿਆਂ ਦੀ ਗੱਲ। ਤੇ ਹੁਣ ਜੇ ਬੱਚਿਆਂ ਦੀ ਮੰਮੀ ਦੀ ਗੱਲ ਕਰੀਏ, ਬੱਚਿਆਂ ਦੀਆਂ ਮਾਵਾਂ ਆਪਣੇ ਘਰ ਜਾ ਕੇ ਆਪਣੇ ਘਰਦਿਆਂ ਦੀਆਂ ਧੀਆਂ ਹੀ ਕਹਾਉਂਦੀਆਂ। ਉਹ ਆਪਣੇ ਭੈਣਾਂ ਭਰਾਵਾਂ ਨਾਲ ਸਾਰਾ ਦਿਨ ਗੱਲਾਂ ਕਰਦੀਆਂ, ਠਹਾਕੇ ਲਗਾਉਂਦੀਆਂ, ਬੜਾ ਖੁਸ਼ ਹੁੰਦੀਆਂ। ਦਿਨ ਕਿਵੇਂ ਬੀਤ ਜਾਂਦੇ ਆ ਪਤਾ ਹੀ ਨਹੀਂ ਲੱਗਦਾ। ਤੇ ਜਦੋਂ ਰਾਤ ਦੀ ਵਾਰੀ ਆਉਂਦੀ ਹੈ, ਰਾਤ ਨੂੰ ਦੋ ਦੋ ਵੱਜ ਜਾਂਦੇ ਆਪਸ 'ਚ ਗੱਲਾਂ ਕਰਦਿਆਂ, ਇਕੱਠੇ ਬੈਠਿਆਂ। ਇੱਦਾਂ ਘੜੀ ਦੱਸਦੀ ਹੈ ਵੀ ਦੋ ਵੱਜ ਗਏ ਹੈ ਤੇ ਹੁਣ ਸੌਣ ਦਾ ਵੀ ਟਾਈਮ ਹੈ, ਸੋ ਜਾਓ ਤਾਂ ਕਿ ਸਵੇਰਾ ਵੀ ਦੇਖੀਏ। ਬੱਚਿਆਂ ਨੂੰ ਵੀ ਫਟਾਫਟ ਜ਼ਬਰਦਸਤੀ ਸਵਾਇਆ ਜਾਂਦਾ ਹੈ ਤੇ ਆਪ ਵੀ ਸੋਇਆ ਜਾਂਦਾ। ਸਵੇਰੇ ਜਦੋਂ ਉੱਠਣ ਦਾ ਟਾਈਮ ਹੁੰਦਾ ਹੈ ਤਾਂ ਮੈਨੂੰ ਲੱਗਦਾ ਹੈ ਵੀ ਇਹ ਗਾਣਾ ਯਾਦ ਆਉਂਦਾ ਹੈ, ਨਾ ਜਗਾਓ ਸਾਨੂੰ ਲੇਟ ਰਾਤੀ ਸੁੱਤੇ, ਨਾ ਜਗਾਓ ਰਾਤੀ ਲੇਟ ਅਸੀਂ ਸੁੱਤੇ, ਕਿ ਰੱਜ ਰੱਜ ਸੋ ਲੈਣ ਦਿਓ, ਕੰਮ ਜ਼ਿੰਦਗੀ 'ਚ ਕਦੇ ਨਹੀਂ ਮੁੱਕੇ, ਕਿ ਰੱਜ ਰੱਜ ਸੋ ਲੈਣ ਦਿਓ। ਇਹ ਤਾਂ ਗੱਲ ਹੋ ਗਈ ਮਾਵਾਂ ਬਾਰੇ, ਭੈਣਾਂ ਭਰਾਵਾਂ ਬਾਰੇ, ਮਾਂ ਬਾਪ ਬਾਰੇ। ਤੇ ਬੱਚਿਆਂ ਨੂੰ ਕਿੱਦਾਂ ਭੁੱਲ ਜਾਈਏ? ਬੱਚਿਆਂ ਵਾਸਤੇ ਵੀ ਦੋ ਕੁ ਲਾਈਨਾਂ ਮੈਂ ਲਿਖੀਆਂ, ਉਹ ਇਹ ਹੈ: ਬੱਚੇ ਹੁੰਦੇ ਨਾਨਾ ਨਾਨੀ ਦੇ ਦਿਲ ਦੀ ਧੜਕਣ, ਬੱਚੇ ਹੁੰਦੇ ਨਾਨਾ ਨਾਨੀ ਦੇ ਦਿਲ ਦੀ ਧੜਕਨ। ਜਾਓ, ਬਿਤਾ ਲਓ ਨਾਨਾ ਨਾਨੀ ਦੇ ਨਾਲ ਆਪਣਾ ਬਚਪਨ। ਤੇ ਬੱਚੋ, ਮੈਂ ਕਹਿੰਦੀ ਹਾਂ, ਬੈਗ ਬੂਗ ਕਰੋ ਤਿਆਰ ਤੇ ਪਹੁੰਚੋ ਆਪਣੇ ਨਾਨਾ ਨਾਨੀ ਦੇ ਘਰ, ਮਾਮਾ ਮਾਮੀ ਦੇ ਘਰ, ਆਪਣੀਆਂ ਮਾਸੀਆਂ ਦੇ ਘਰ। ਇਹ ਟਾਈਮ, ਇਹ ਗੋਲਡਨ ਟਾਈਮ ਸਾਰੀ ਲਾਈਫ ਨਹੀਂ ਭੁੱਲਦਾ। ਜਿਹੜਾ ਇਹ ਟਾਈਮ ਹੈ, ਇਹ ਮੁੜ ਕੇ ਨਹੀਂ ਆਉਂਦਾ। ਬਾਕੀ ਦੋਸਤੋ, ਕਮੈਂਟ, ਸ਼ੇਅਰ, ਲਾਈਕ ਕਰਨਾ ਨਾ ਭੁੱਲਣਾ। ਬਾਕੀ ਰੱਬ ਰਾਖਾ, enjoy.